ਹਾਈ ਗਾਇਸ, ਤਾਂ ਦੇਖੋ ਅੱਜ ਅਸੀਂ ਹੁਣ ਕੁੱਕੜ ਖੋਲ੍ਹਣ ਲੱਗੇ ਆਂ। ਪਹਿਲਾਂ ਇਹਨਾਂ ਨੂੰ ਖੋਲ੍ਹਿਆ, ਫਿਰ ਬਾਅਦ ਵਿੱਚ ਉਹਨਾਂ ਨੂੰ ਖੋਲ੍ਹਾਂਗੇ। ਇੱਧਰ ਦੇਖੋ।
ਆਂਡੇ ਦੇ ਨਹੀਂ ਘਟਾ ਗਏ।
ਹੁਣ ਆਪਾਂ ਇਹਨਾਂ ਦੇ ਆਂਡੇ ਵੇਖਦੇ ਆਂ। ਆਂਡੇ ਤਾਂ ਨਹੀਂ ਅੱਜ ਇਹਨਾਂ ਨੇ ਦਿੱਤੇ। ਹੁਣ ਦੂਜੇ ਵੀ ਖੋਲ੍ਹ ਦਿੱਤੇ।
ਆਓ ਵੀ, ਇੱਕ ਆਂਡਾ ਆਇਆ। ਆਂਡੇ ਵੈਸੇ ਠੰਡ 'ਚ ਘਟਾ ਜਾਂਦੇ ਆ। ਇੱਕ ਆਂਡਾ ਆਇਆ, ਵੇਖਦਾ ਕਿਹੜੀ ਕੁੱਕੜੀ ਦਾ। ਵੈਸੇ ਤਾਂ ਮੈਨੂੰ ਸਾਰਿਆਂ ਦੇ ਪਛਾਣ ਆ ਕਿਹੜੀ ਕੁੱਕੜੀ ਦਾ। ਇਹ ਆਂਡਾ ਹੈਗਾ ਆਹ ਵਾਲੀ ਕੁੱਕੜੀ ਦਾ, ਆਹ ਵਾਲੀ ਦਾ। ਆਹ ਸਕੀਮ ਇੱਕ ਹੋਰ ਲਾਈ ਹੈ, ਕਿਉਂਕਿ ਠੰਡ ਬਹੁਤ ਹੁੰਦੀ ਹੈ, ਧੁੰਦ ਵੀ ਪੈਂਦੀ ਹੈ, ਹਵਾ ਚੱਲਦੀ ਠੰਡੀ, ਖੁੱਡਿਆਂ 'ਚ ਲੱਗਦੀ ਇਹਨਾਂ ਨੂੰ ਹਵਾ। ਹੁਣ ਅਸੀਂ ਐਂ ਕਰਦੇ ਹਾਂ, ਇੱਧਰ ਲੋਬੀ ਹੈ, ਇਹ ਹੁਣ ਲੋਬੀ 'ਚ ਸੈਟਿੰਗ ਕਰਦੇ ਆ ਬਣਾ ਕੇ ਨਾ ਵਧੀਆ ਤਰੀਕੇ ਨਾਲ ਖੁੱਡੇ ਖਾਡੇ ਲੋਬੀ 'ਚ ਰੱਖਦੇ ਆ ਇਹਨਾਂ ਨੂੰ। ਇੱਕ ਵਾਰੀ ਰੱਖਦੇ ਆ ਸਾਰਾ ਕੁਛ। ਕਾਊਂਟਰ ਪਿਆ ਥੱਲੇ ਸੀ, ਦੁਕਾਨ ਹੁੰਦੀ ਸੀਗੀ ਪਹਿਲਾਂ, ਉਹ ਕੁਛ ਰੀਜ਼ਨ ਕਰਕੇ ਸਾਨੂੰ ਬੰਦ ਕਰਨੀ ਪਈ। ਉਹਦੇ 'ਚ ਇੱਕ ਕਾਊਂਟਰ ਹੈਗਾ, ਕਾਊਂਟਰ ਉੱਤੇ ਲਿਆ ਕੇ ਉਹਦੇ ਵਿੱਚ ਵਧੀਆ ਤਰ੍ਹਾਂ ਇਹਨਾਂ ਨੂੰ ਰੱਖ ਕੇ ਛੱਡ ਕੇ ਫਿਰ ਆਸੇ ਪਾਸੇ ਆਹ ਜਿਹੜੇ ਹੈਗੇ ਆ ਜੰਗਲੇ ਹਜੇ ਪੂਰਾ ਕਵਰ ਕਰਨਾ, ਇਹਨਾਂ ਨੂੰ ਕਵਰ ਕਰਕੇ ਫਿਰ ਉਹਨਾਂ 'ਚ ਛੱਡਾਂਗੇ, ਕਿਉਂਕਿ ਆਸੇ ਪਾਸੇ ਦੀਵਾਰਾਂ ਹੈਗੀਆਂ, ਠੰਡ ਤੋਂ ਥੋੜ੍ਹਾ ਜਿਹਾ ਬਚਾਅ ਹੋ ਜਾਏਗਾ। ਸਾਰਾ ਕੁਛ ਕਰਕੇ ਅੰਦਰ ਰੱਖ ਕੇ ਫਿਰ ਵੀ ਵਿਖਾਵਾਂਗੇ। ਬਾਅਦ ਜਦੋਂ ਧੁੱਪਾਂ ਧੱਪਾਂ ਨਿਕਲਣ ਲੱਗ ਗਈਆਂ, ਫਿਰ ਇਹਨਾਂ ਨੂੰ ਬਾਹਰ ਹੀ ਛੱਡਾਂਗੇ, ਕਿਉਂਕਿ ਧੁੱਪੇ ਖੁਸ਼ ਰਹਿੰਦੇ ਆ। ਹੌਲੀ ਹੌਲੀ ਕਰਾਂਗੇ। ਆ ਵੱਡੇ ਖੁੱਡੇ ਇੱਕ ਵਾਰੀ ਪੱਕੇ ਕਰ ਦਾਂਗੇ, ਇੱਕ ਇੱਧਰ ਲਾਵਾਂਗੇ, ਇੱਧਰ ਅਸੀਲ ਖੁੱਡਿਆਂ ਵਾਸਤੇ ਬਣਾਉਣਾ ਅੱਜ। ਤੇ ਇੱਧਰ ਜਾਲ ਜੂਲ ਲਾ ਕੇ ਵਧੀਆ ਤਰ੍ਹਾਂ ਗੇਟ ਗੂਟ ਲਾ ਕੇ ਛੋਟਾ ਜਿਹਾ ਇੱਕ ਮਿਨੀ ਪੋਲਟਰੀ ਫਾਰਮ ਬਣਾਵਾਂਗੇ। ਚਲੋ ਇੱਕ ਵਾਰੀ ਲੋਬੀ 'ਚ ਕਰਦੇ ਹਾਂ ਤਿਆਰੀ, ਫਿਰ ਵਿਖਾਉਂਦੇ ਹਾਂ ਤੁਹਾਨੂੰ।